ਹਾਂਜੀ।
ਅੱਜ ਨਾ ਅਸੀਂ ਬਲੈਰੋ ਤੇ ਗਏ ਸੀ। ਜਿਹੜੇ ਉਹ ਨਹੀਂ ਹੈਗੇ ਮਾਮਾ, ਜਿਹੜੇ ਜਿਨ੍ਹਾਂ ਦੀ ਬਲੈਰੋ ਹੈ, ਉਹਨਾਂ ਨੇ ਪੂਰੀ ਆਵਾਜ਼ ਚੱਕਤੀ ਗਾਣੇ ਦੀ।
ਹੂੰ। ਹਾਂ। ਅੱਛਾ।
ਪੂਰੇ ਬੱਸਾਂ ਵਜੀ ਠੁਮ ਠੁਮ ਠੁਮ।
ਅੱਛਾ, ਤਾਂ ਤੁਸੀਂ ਅੱਜ ਬਲੈਰੋ 'ਚ ਗਏ ਸੀਗੇ?
ਹਾਂ।
ਉਹ ਗਾਣਾ ਕਿਹੜਾ ਸੀਗਾ, ਮੈਡਮ ਬੈਠ ਬਲੈਰੋ ਮੇ, ਉਹ ਉਹ ਬਲੈਰੋ?
ਨਾ।
ਹਾਂ।
ਸਿੱਧੂ ਦਾ ਸੀ ਠੁਮ ਨਾ ਠੁਮ।
ਅੱਛਾ।
ਬਾਹਰ ਖੜੀ ਆ ਬਲੈਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਅੱਜ ਦਿਨ ਖਾਸ ਹੈ, ਖਾਸ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਹੈ। ਤੇ ਨਾਲ ਸਾਡੇ ਲਈ ਕੁਝ ਐ ਖਾਸ ਹੈ ਕਿ ਅ, ਜੈਸੇ ਕਿ ਤੁਹਾਨੂੰ ਪਹਿਲਾਂ ਦੱਸਿਆ ਹੋਣਾ ਪਿਛਲੇ ਵਲੌਗਾਂ ਦੇ ਵਿੱਚ ਕਿ ਅੱਜ ਸਿਮਰਨ ਚੱਲੀ ਹੈ ਤੇ ਉਹਦੀਆਂ ਨਾਲ ਨਾਲ ਤਿਆਰੀਆਂ ਚੱਲ ਰਹੀਆਂ ਨੇ ਤੇ ਸਿਮਰਨ ਰੈਡੀ ਟੂ ਫਲਾਈ ਹੈ ਹੈਂ।
ਉਰੇ ਕਿਹੜਾ ਜਹਾਜ਼ ਜਾਣਾ, ਮੈਂ ਉਰੇ ਰੈਡੀ ਟੂ ਫਲਾਈ ਹੈ।
ਅੱਛਾ, ਉਹ ਤਾਂ ਤਾਂ ਹੈਗਾ ਹੀ ਆ, ਏਅਰਪੋਰਟ ਤੋਂ ਤਾਂ ਫਲਾਈ ਕਰਨਾ ਹੀ ਹੈ। ਹੈਂ?
ਉਹ ਤਾਂ ਕਰਨਾ ਹੀ ਆ।
ਹਾਂ, ਤੇ ਇੱਧਰ ਸਿਮਰਨ ਦੀ ਮੰਮਾ ਜੋ ਕਿ ਥੋੜੀ ਜਿਹੀ ਇਮੋਸ਼ਨਲ ਹੋਈ ਪਈਆਂ ਨੇ ਹੈ। ਤੇ ਇੱਧਰ ਫਤਿਹ ਸਿੰਘ ਵੀ। ਫਤਿਹ ਨਾਲ ਜਾਏਗਾ? ਹਾਂ। ਲਓ ਜੀ, ਅਸੀਂ ਹੁਣ ਅ, ਚੱਲੇ ਆ ਗੁਰੂ ਘਰ ਮੱਥਾ ਟੇਕਣ, ਸਾਡੇ ਪਿੰਡ ਦੇ ਗੁਰੂ ਘਰ ਦੇ ਵਿੱਚ। ਤੇ ਕਿਉਂਕਿ ਸਿਮਰਨ ਨੇ ਜਾਣਾ, ਸਿਮਰਨ ਨੇ ਜਾਣਾ ਤਾਂ ਬਲੇਸਿੰਗ ਲੈ ਲਈਏ ਆਪਾਂ ਗੁਰੂ ਘਰ ਦੀਆਂ।
ਗੱਡੀ ਆ ਰਹੀ, ਗੱਡੀ ਆ ਰਹੀ। ਮੋੜੀ ਉਹਦਾ। ਮੈਨੂੰ ਬੁਲਾ ਕੇ ਰਾਜੀ ਨਹੀਂ, ਮੈਂ ਸਾਰੇ ਪਾਸੇ ਜਾ ਰਿਹਾ
ਹਮ,
ਉਨਕਾ ਤਾਂ ਦਿਲ ਛੋਟ।
ਗੁਰਦੁਆਰਾ ਸਾਹਿਬ ਪਹੁੰਚ ਗਏ ਅਸੀਂ।
ਕੋਈ ਗੱਲ ਨਹੀਂ, ਗੁਰੂ ਘਰ ਆਏ ਆ, ਇੱਥੇ ਹਰ ਚੀਜ਼ ਦੀ ਭੁੱਲ ਬਖਸ਼ੀ ਮਿਲਦੀ ਹੈ।
ਵਾਹਿਗੁਰੂ। ਵਾਹਿਗੁਰੂ ਸੱਚੇ ਪਾਤਸ਼ਾਹ।
ਕਦੀ ਕਿਸੇ ਨੂੰ ਮੈਂ ਕਦੇ ਕਦੀ ਕਦੀ ਮੈਂ ਸਕੂਲ 'ਚ ਵੀ ਕਿਸੇ ਨੂੰ ਕਿਡਨੈਪਰ ਕਰ ਲੈਣਾ।
ਆਪਣਾ ਘਰ ਆ ਗਿਆ ਸੀ। ਨਾ ਪਾਵਾਂਗੇ ਫਿਰ ਕੀ।
ਇਹ ਤਾਂ ਅਸੀਂ ਇੱਥੇ ਇੱਕ ਕਿੱਚੜ ਫੜ ਕੇ ਉਹਦੇ ਉੱਪਰ ਮਾਰਦੇ ਸੀ ਏਦਾਂ।
ਕਿਚੜ ਨਹੀਂ, ਚਿੱਕੜ।
ਚਿੱਕੜ ਕਿੱਚੜ।
ਚਿੱਕੜ ਹੁੰਦਾ ਹੈ।
ਕਿਚੜ ਨਹੀਂ, ਚਿੱਕੜ।
ਉਹ ਰੁਕਿਆ ਤੂੰ ਆਰਾਮ ਨਾਲ ਤਾਰ ਲੈ। ਉਹ ਮੈਂ ਤਾਂ ਲੈ ਕੇ ਨਹੀਂ ਆਈ ਕੁਛ ਮਫਲਰ ਮੁਫਲਰ। ਮੈਂ ਕੰਮ ਹੀ
ਪਰ ਜਰਾਬ ਲੈ ਕੇ ਥੱਲੇ ਉਤਰ ਗਿਆ ਉਹ, ਹੁਣ ਫੇਰ ਜਰਾਬ ਪਾ ਰਿਹਾ।
ਗੰਦੀਆਂ ਕਰਤੀਆਂ ਨੇ।
ਸੁੱਕ ਗਿਆ ਹੋਇਆ ਮੇਰਾ ਅੰਗੂਠਾ, ਲਾਲ ਹੋਇਆ ਭਾਈ।
ਅੱਛਾ।
ਇਹ ਦੋਨੋਂ ਤਾਂ ਫਰੈਂਡ ਨੇ।
ਹਾਏ, ਮੈਂ ਤੇ ਵਿੱਚ
ਗੁਰਮਣ, ਉਹ ਤਾਂ ਮੈਂ ਪਿੱਛੇ ਦੇ ਕੁੱਤੇ ਨੇ। ਗੁਰਮਣ ਆ ਗਈ ਪਿੱਛੇ ਨੇ। ਇਹ ਪੈਰ ਠਾਰੇ ਨੇ।
ਆ ਕੁੱਤੇ ਵੀ ਅੰਦਰ ਵੜ ਗਏ ਸੀ ਨਾਲ ਹੀ।
ਹਾਏ।
ਬੈਠੋ ਗੱਡੀ 'ਚ। ਫਤਿਹ, ਵੜੋ ਵਿੱਚ, ਚਲੋ ਵੜੋ ਵਿੱਚ, ਚਲੋ ਚਲੋ, ਬੈਠੋ ਬੈਠੋ। ਗੱਡੀ ਬੰਦ ਸੀ।
ਕੋਈ ਨਾ।
ਚਲੋ ਜੀ, ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਤੋਂ ਆ ਗਿਆ ਤੇ ਇੱਧਰ ਚੱਲਦੀ ਪਈ ਹੈ ਤਿਆਰੀ। ਉਧਰ ਸਿਮਰਨ ਨੂੰ ਵੀਡੀਓ ਕਾਲ ਆਈ। ਸਾਰੇ ਬੈਠੇ ਨੇ, ਅੱਧੇ ਉਹ ਬੈਠੇ ਨੇ। ਆ ਦੇਖੋ, ਫਤਿਹ ਨੂੰ ਆਪਣਾ ਨੇਰ ਆਇਆ ਪਿਆ ਸਾਈਕਲ ਚਲਾਉਣ ਦਾ।
ਬਾਈ ਚੱਲੋ ਹੁਣ, ਬੋਲੀ ਖੜਨਾ ਨਹੀਂ ਹੈਗਾ ਕਿਸੇ ਨੇ।
ਨਹੀਂ ਨਹੀਂ ਹੋ ਰਿਹਾ ਕੋਈ।
ਅੱਛਾ ਬਬਲੀ, ਤੂੰ ਹੀ ਹਿੰਮਤ ਵਾਲਾ ਬੰਦਾ।
ਉਰੇ ਆ ਜਾ।
ਪਾਓ ਵੀ ਸਰਹੰਦ ਵਾਲਿਓ, ਸੁਣਾਓ ਬੋਲੀ।
ਨਾਨਕਿਆਂ ਦੀ ਜਾਗੋ, ਕੰਮ ਕਰੋ।
ਹਾਂ, ਪਾਓ ਯਾਰ ਬੋਲੀ ਜਸਵੀਰ। ਹਾਂ, ਪਾਓ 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 ਪਾਓ, ਆਉਣਗੇ ਆਉਣਗੇ ਆਉਣਗੇ। ਪਾਓ ਯਾਰ ਬੋਲੀ, ਏਦਾਂ ਕਦੋਂ ਫੜ ਕੇ।
ਚਲੋ ਹੌਲੀ ਹੌਲੀ ਨੱਚੀ ਨਾ ਪੈਰ ਦੁਖਦਾ। ਭੰਗੜਾ ਪਾ ਰਹੀ ਆ ਨਾ ਮਾਮਾ ਕਹਿੰਦਾ ਸੌਣ ਲੱਗਿਆ, ਦੇਖ ਲਓ ਲਾ ਕੇ ਇੱਕ ਵਾਰ ਦੇ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ ਹਨਾ, ਏਦਾਂ ਕੁਝ ਬੋਲੀ ਹਨਾ ਬੋਲੀ। ਇੱਧਰ ਆ ਜਾਓ ਯਾਰ।
ਇਹ ਦਿਨ ਸਗਨਾਂ ਦੇ,
ਵੀਰਾ ਪੁੱਤ ਜਿੱਤ ਵੀਰਾ ਹੈ ਤੂੰ ਤਮੀਜ਼ ਨਾਲ ਬੋਲਿਆ ਕਰ।
ਇਹ ਦਿਨ ਸਗਨਾਂ ਦੇ ਰੋਜ਼
ਰੋਜ਼ ਰੋਜ਼ ਨਹੀਂ ਆਉਂਦੇ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਂਦੇ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਂਦੇ ਦਿਨ ਸ਼ਗਨਾਂ ਦੇ।
ਜਸਵੀਰ ਪਾ ਲਗਾ ਆਪਦੀ ਬੋਲੀ ਵਾਰੀ ਲੈ ਮਾੜੀ ਮੋਟੀ ਜ਼ਿਆਦਾ ਜਾਣੀ।
ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਖੇਡਣਾ ਲੈ ਜਾਊਗਾ ਨੀ ਕੋਈ ਬੂਝੜ ਜਾ ਜੱਟ ਲੈ ਜਾਊਗਾ ਨੀ ਕੋਈ ਜਾ ਜੱਟ ਲੈ ਜਾਊ।
ਚੱਲ ਜਸਮੀਨ, ਤੂੰ ਵੀ ਨੱਚ।
ਵੈਸੇ ਨੱਚ ਲੋ, ਨੱਚ ਲੋ।
ਨਾਨ ਸਟਾਪ ਗਿੱਧਾ ਪੈਣਾ ਚਾਹੀਦਾ, ਨਾਨ ਸਟਾਪ।
ਹਾਂ ਨਾ ਤਾਂ ਇਹਨੇ ਬੋਲ। ਜੱਦੂ ਜੱਦੂ ਆਇਆ।
ਚੇਤਾਣੀ ਦਿਆ ਕਿਆਰੀਆਂ ਜਿਉਂਦੇ ਰਹਿਣ ਮਾਪੇ ਜੀਣ
ਤਾਂ ਵਾਂਗੂ ਕਾਲੀਆਂ ਰੋਂਦੇ ਰਹਿਣ ਮਾਪੇ ਜੀਣਾ ਪੁੱਤਾਂ ਵਾਂਗੂ ਪਾਲੀਆਂ, ਰਹਿਣ ਮਾਪੇ ਜੀਣਾ ਪੁੱਤਾਂ ਵਾਂਗੂ ਪਾਲੀਆਂ।
ਪੰਮੂ ਪਾ ਪੁੱਤ ਆ ਜਾ। ਨਹੀਂ ਤੂੰ ਨੱਚਦੀ ਨੱਚੀ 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 ਨੱਚੀ।
ਇਹਨੂੰ ਤਾਂ ਹੀ ਨਹੀਂ ਆਉਂਦਾ ਕਾਕਾ, ਇਹਨੂੰ ਤਾਂ ਹੀ ਨਹੀਂ ਕਾਕਾ ਆਉਂਦਾ।
ਕੁਛ ਨਹੀਂ, ਰਾਉਂਡ ਮਾਰਨਾ ਇੱਕ ਬਸ।
ਤੇ ਬੋਲੀ ਤਾਂ ਪਾ ਦੇ ਕਹਿੰਦੀ ਨਹੀਂ ਕੋਈ ਨਾ ਜਦਵੀਰ ਪਾਣੀ
ਬੋਲੀ ਪਾ ਦਾਂਗੇ, ਤੂੰ ਨੱਚੀ ਬਸ।
ਪਾਲੀ ਲੱਗ ਰਹੀ ਤੇਰੀ ਕੰਮ ਮੈਨੂੰ ਤਾਂ ਆਉਂਦੀ ਨਹੀਂ ਹੈਗੀ ਆ।
ਜਿਹਨੂੰ ਨਹੀਂ ਆਉਂਦੀ ਨੱਚੇ ਗੇੜਾ ਦੇਵੇ। ਚਲੋ ਚਲੋ ਤੇ ਤੇ ਪਾਓ ਜੋ ਪਸੰਦ ਪਾਓ।
ਚਲੋ। ਬ ਬਬਲੀ ਭਾਬੀ, ਤੂੰ ਪਾ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਨੀ ਮੁਟਿਆਰੇ। ਗਗਨ ਤੂੰ ਵੀ ਆਇਆ? ਅੱਛਾ, ਇਹ ਗਗਨ ਆ ਜਾ। ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਛੋਲਿਆਂ ਦਾ ਪਟੋਲਾ ਨੀ ਇਹਨੇ ਕੀ ਨੱਚਣਾ, ਛੋਲਿਆਂ ਦਾ ਪਟੋਲਾ ਨੀ ਇਹਨੇ ਕੀ ਨੱਚਣਾ। ਈ ਹੌਸਲੇ ਵਾਲੀ ਆਪੇ ਨੱਚ ਲੂਗੀ, ਆ ਗਈ ਹੌਸਲੇ ਵਾਲੀ।
ਨੱਚ ਗਈ ਆ।
ਪਾ ਪਾ ਕੱਢ ਲੈਣੇ ਤੂੰ ਹਨਾ, ਪਾ ਫਿਰ।
ਪਾ।
ਮੈਂ ਕਿਹਾ ਤੇਰੇ ਕੋਲ ਕਿਹੜਾ ਵਾਧੂ।
ਮੈਂ ਕਿਹਾ ਵਾਧੂ ਨੇ ਤੇ ਸੰਭਾਲੀ ਬੈਠੀ ਏ।
ਅੰਦਰ ਰੱਖਣੀ।
ਗੜਾ ਕਿਹੜਾ ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪਿੰਡਾਂ ਦਾ ਇੱਧਰ ਪਟਵਾਰੀ ਢੋਲ ਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਵੇਂ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਵੇਂ ਹੁਣ ਤੂੰ ਨੱਟ ਤਾਂ ਕੱਢੀ ਜਾਈ ਤੇ
ਨੈਟ ਤੋਂ ਕੱਢ ਕੇ ਪਾ ਲਓ ਬੋਲੀਆਂ। ਆਹੋ, ਥੋੜਾ ਪਾ ਪਾ ਲਓ।
ਨਹੀਂ ਰਾਜਨ ਲਾਈ ਵੀਡੀਓ ਪਰ
ਉਹ ਸੌਂ ਗਿਆ ਮੈਨੂੰ ਲੱਗਦਾ, ਉਹਨੂੰ ਕਹਿਣਾ ਸੀ ਨਾ ਸੌਵੀਂ ਨਾ।
ਹੁਣ ਚੇਤਾ ਭੁੱਲ ਗਿਆ ਹੁਣ, ਮੈਂ ਵੀ ਨਹੀਂ ਕਿਹਾ ਉਹਨੂੰ।
ਦੋਵੇਂ ਨੱਟ
ਉਹ ਫੌਜੀ ਵਾਲੀ ਕਿਹੜੀ, ਇੱਕ ਫੌਜੀ ਵਾਲੀ ਬੋਲੀ ਕਿਹੜੀ ਸੀ? ਜਾਣਾ ਫੌਜੀ ਵਾਲੇ ਤੇਰੇ ਨਾਲ ਬੰਦੇ ਨੂੰ, ਸਾਡੇ ਮੁੰਡੇ ਹੀ ਹੋਣੇ, ਮੁੰਡਿਆਂ ਨਾਲ ਹੀ ਜਾਣਾ, ਬੰਦੇ ਸਾਡੇ ਹੋਏ ਨਹੀਂ ਬਹੁਤ।
ਫੌਜੀ ਵੇ ਫੌਜੀ, ਮੈਂ ਫੌਜਣ ਹੋ ਗਈ ਆ।
ਹਾਂ, ਫੌਜ ਨਾਲ ਆਈ ਨਾ ਹੈਗੀ।
ਉਹ ਤੇ ਉਹ ਸੀ ਮੇਰੀ।
ਚਲੋ ਪਾਓ ਬੋਲੀ। ਕੋਈ ਨਾ ਤੇ ਜੇ ਜੱਟੀਏ ਜੱਟ ਨਾ ਹੋਵੇ, ਜੇ ਜੱਟੀਏ ਜੱਟ ਕੱਟਣਾ ਹੋਵੇ, ਉੱਠ ਪਾ ਲੈ ਪਹਿਲਾਂ ਜੱਟੋਂ ਮਿੱਠੀ ਪਿਆਰੀਏ, ਬੱਲੇ ਬੱਲੇ ਬੱਲੇ, ਬਈ ਪਹਿਲਾਂ ਜੱਟੋਂ ਮਿੱਠੀ ਪਿਆਰੀਏ, ਫੇਰ ਬਣਾਈਏ ਛੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਬਾਜ਼ਾਰੋਂ ਇੱਕ ਅੰਬ ਲਿਆਂਦਾ, ਉਹ ਵੀ ਨਿਕਲਿਆ ਗਲਿਆ।
ਹਾਏ,
ਕਾਕੇ ਕੈਨੇਡਾ ਚਲ ਗਿਆ, ਨਹੀਂ ਟਲਿਆ।
ਕਹਿੰਦੀ
ਕਹਿੰਦੀ ਬਾਜ਼ਾਰੋਂ ਇੱਕ ਅੰਬ ਲਿਆਂਦਾ, ਉਹ ਵੀ ਨਿਕਲਿਆ ਗਲਿਆ, ਕਾਕੇ ਕੈਨੇਡਾ ਤੁਰ ਗਿਆ, ਨਹੀਂ ਟਲਿਆ।
ਹਾਂ, ਦਮੂ ਕਾਕੇ ਨੂੰ ਫੋਲੋ ਕਰਦੀ ਉਹ ਵਾਲਿਆਂ ਨੂੰ। ਪਾ ਦੋ ਯਾਰ ਬੋਲੀਆਂ। ਜਸਵੀਰ ਆ ਤੇ ਤੂੰ ਸੋਪੀ ਕਰਕੇ ਤੈਨੂੰ ਚਾਹ ਦਾ ਕੱਪ ਪਿਆ ਕਾਇਮ ਕੀਤਾ।
ਵੀਰ ਨਾ ਆਉਣੀ ਜਾਣੀ ਸਰਤੀ ਵੀਰ ਨਾ ਕੀ ਆਈਆਂ ਮਨ ਤੇਰੇ ਵੇ, ਪਾਈਆਂ ਵਰਦੀਆਂ ਪਾਈਆਂ ਸੋਹਣੀਆਂ ਖਾਵਾਂ ਬਾਜ ਬਨੇਰੇ ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ। ਉਹਨੂੰ ਚੜਾਤਾ, ਉਹਨੂੰ ਕਿੰਨੇ ਚੜਾਤਾ ਉੱਤੇ?
ਵੀਰੇ ਨੇ ਚੜਾਤਾ।
ਹਾਂਜੀ, ਉੱਤੇ ਜਾ, ਉੱਤੇ ਬੈਠੇ ਤੁਸੀਂ ਜਗ੍ਹਾ ਹੋਰ ਇਹ ਚ ਦਮ ਗਿਆ।
ਉਧਰ ਦੀ ਆਇਆ, ਉਧਰ ਦੀ ਆਇਆ, ਉਧਰ ਦੀ, ਉਧਰ ਦੀ ਆਇਆ। ਤਾਈ ਨੂੰ ਬੋਲੀ ਮੁੱਕਣ ਨਹੀਂ ਦੇਣੀ, ਉੱਥੇ ਹੀ ਪਾ ਦੋ।
ਭਾਬੀ ਤੋਂ ਪਾ ਲਓ, ਉਹ ਆ ਰਹੀ ਪਿੱਛੇ ਭਾਬੀ। ਭਾਬੀ ਬੋਲੀ ਪਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੋਰ ਲੜਾਈ ਤੇ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਫੋਨ ਫੜਾ ਦੋ ਦਮੂ ਨੂੰ ਦੇ ਦੋ। ਨੀ ਕੋ ਕਿਹੜੀ ਮੋਗੇ ਦੀ ਮੰਡੀ ਚ ਆਉਣ ਤੈਨੂੰ ਵੇਚ ਵਾਲੀ ਕਿਹੜੀ ਕਿੱਦਾਂ ਸ਼ੁਰੂ ਕਿੱਦਾਂ ਹੁੰਦੀ?
ਤੇਰੇ ਜਿਹੇ ਨੂੰ ਮੈਂ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ,
ਨਾਲ ਲੈ ਨਾ ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਚ ਆਵਾਂ ਵੇਚ ਮੁੰਡਿਆ। ਤੁਸੀਂ ਕਿਹਨੂੰ ਫੜਾਓ ਕੈਮਰਾ?
ਔਖਾ ਹੋ ਜਾਊਗਾ ਜੇ ਮੋਗੇ ਮੰਡੀ 'ਚ ਵੇਚਣਾ, ਔਖਾ ਹੋ ਜਾਊਗਾ।
ਹਾਂ ਵੀਰੇ ਨੂੰ ਕਹਿ ਤਾਰ ਦਿੰਦੇ ਤੈਨੂੰ। ਸਗੋਂ ਤਾਰ ਦੇ। ਕਹਿੰਦੀ ਮੈਂ ਖਰੀਦੂੰਗੀ। ਉਹ ਸਬਜ਼ੀ ਕਹਿੰਦੀ ਮੈਂ ਖਰੀਦੂੰਗੀ ਸਿੰਦਰ ਨੂੰ ਕਹਿੰਦੀ।
ਕੀ ਗੱਲ ਹੋ ਗਈ?
ਫੌਜੀ ਫੌਜ ਵਿੱਚੋਂ ਆਇਆ ਮੇਰੇ ਲਈ ਕਾਂਟੇ ਵੀ ਲਿਆ, ਫੌਜੀ ਫੌਜ ਵਿੱਚੋਂ ਆਇਆ ਮੇਰੇ ਲਈ ਕਾਂਟੇ ਵੀ ਲਿਆ।
ਆ ਜਾ ਫੌਜੀਆ।
ਆ ਗਿਆ ਆਂਟੀ, ਆ ਗਿਆ।
ਲੈ ਫੌਜੀ ਨੇ ਬੋਲੀ ਪਾ ਦੂੰ, ਨੈਣ ਤੇ ਰਹਿ ਗਈ।
ਨਹੀਂ, ਉਹ ਪਾਉਂਦੇ ਹੁੰਦੇ ਮੈਂ ਸੜਾ ਲੈਣਾ ਨੇ ਗੋਰੀਏ ਟੂਮਾ ਗਹਿਣੇ ਧਰ ਕੇ।
ਹਾਂ, ਇੱਕ ਨਾ ਇੱਕ ਪਤਾ ਨੀ ਕੀ ਨੈਣ ਦੀ ਅੱਖ ਪਤਾ ਨੀ ਬਾਜ ਵਰਗੀ ਇਦਾਂ ਕਰਕੇ ਠੀਕ ਹੋ ਜਾ।
ਹਾਂ, ਪਤਾ ਨੀ ਕਿਵੇਂ ਜੇਲ੍ਹ ਹੋ ਗਈ। ਉਹ ਕਹਿੰਦੇ ਨੇ ਸੜਾ ਲੈਣਾ ਨੇ ਗੋਰੀਏ ਜ਼ਮੀਨ ਦੇਣ
ਕਰ ਕਰ ਉਹ ਵੀ ਯਾਦ ਕਰ, ਨੈਣ ਛੱਡਣੀ ਸੁੱਕੀ ਨਹੀਂ ਜਾਣ ਦੇਣੀ ਆਪਾਂ ਨੈਣ।
ਮਾਝੇ ਚੋਣ ਲੱਗੇ ਨਾ ਦੋਏ ਜੀ ਲੜ ਪਏ।
ਇਹ ਬੜਾ ਬੋਲਦਾ ਕੁੱਤਾ। ਆਉਂਦੀ ਏ। ਆਉਂਦੀ ਪਾ ਪਾ।
ਪਾ ਦੇ ਪਾ ਦੇ।
ਉਹ ਤੇ ਉਹ ਸੀਗੀ ਖੱਟੀ ਚੁੰਨੀ ਲੈ ਕੇ ਨਹੀਂ ਮੈਂ ਧਾਰ ਪਾਉਣ ਜਾਨੀ ਆ।
ਲੱਗ ਗਈ। ਲੈ ਪਾਪਾ ਔਖੀ ਕਰਦੀ ਹੈ। ਗਲ ਘੁੱਟਿਆ ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ।
ਨਹੀਂ, ਉਹ ਨੈਣ ਵਾਲੀ ਨਹੀਂ ਹੈਗੀ ਉਹ।
ਤਾਂ ਫਿਰ ਜਿਹੜੀ ਉਹਦੇ ਤਾਂ ਪਾ ਦੋ। ਉਹ ਤਾਂ ਪਾ ਦੇ ਨੇ, ਗਾਣਾ ਫੇਰ ਪਾ ਲਿਓ।
ਹਾਂ, ਉਹਦੇ ਪਾ ਤੇਰੇ ਕਿ ਤੰਦੂਆ।
ਮੈਨੂੰ ਆਉਂਦੀ ਨਹੀਂ ਨਾ।
ਨਹੀਂ ਪਾਲੀ, ਤੈਨੂੰ ਸ਼ਹਿਰ ਦੇ ਇਸ ਕਰਕੇ ਨਹੀਂ ਵਿਆਹਿਆ ਕਿ ਤੂੰ ਬੋਲੀਆਂ ਭੁੱਲ ਜੇ।
ਭੁੱਲ ਗਈ ਮੈਂ ਤਾਂ ਕਰਕੇ ਪਹਿਲਾਂ ਪੂਰਾ ਕਰ ਲੈਂਦੇ।
ਫਿਰ ਬਾਅਦ ਯਾਦ ਕਰ।
ਪਿੰਡਾਂ ਦੇ ਕਿਹੜਾ ਸਿੱਧੇ ਚ ਨੱਚਦੀਆਂ ਸਾਰਾ ਦਿਨ।
ਪਾ ਪਾ
ਨਹੀਂ ਆਦੀ ਕੀ
ਬਬਲੀ, ਤੈਨੂੰ ਇੰਨੀਆਂ ਬੋਲੀਆਂ ਆਉਂਦੀਆਂ, ਤੈਨੂੰ ਵੀ ਨਹੀਂ ਆਉਂਦੀਆਂ।
ਟਾਈਮ ਤੇ ਨਹੀਂ ਗਾਉੜਦੀ ਮੈਂ।
ਚਲ ਕੋਈ ਟਾਈਮ ਲਾ ਲਾ ਥੋੜਾ, ਪੰਜ ਮਿੰਟ ਹੈਗੇ ਆਪਣੇ ਕੋਲ।
ਨਾ, ਖੜੇ ਤਾਂ ਬੁਰੇ ਲੱਗਦਾ, ਪਾਇਆ ਕਰੋ ਬਾਰੀ ਬਾਰੀ।
ਹੋਰ ਬੋਲੀ ਪਾਇਆ ਕਰੋ ਯਾਰ।
ਹੋਰ ਜਿੰਨਾ ਚਿਰ ਪੰਜ ਦਸ ਮਿੰਟ ਪਾਉਣਾ ਗਿੱਧਾ ਵਧੀਆ ਪਾਓ।
ਤੁਹਾਨੂੰ ਜਸ਼ਨ ਕਿੰਨੀਆਂ ਆਉਂਦੇ ਨੇ? ਹੋਰ ਉਹ ਚੱਜ ਨਾਲ ਪਾ ਲਓ ਰੱਜ ਕੇ ਜੀ।
ਕੁੜੀ ਆਪਣੀ ਪੁਰਾਣੀ ਬੁੜੀ ਲਿਆਉਣੀ ਸੀ, ਉਹ ਕੱਢਦੀ ਕੰਡੇ।
ਜਰਾ ਤੂੰ ਕੱਢ ਕੇ ਲਿਆ ਕੋਈ ਤੇਰੀ ਸਹੇਲੀ ਕਹਿੰਦੀ ਆ।
ਅਸੀਂ ਤਾਂ ਸਰਹੰਦ ਵਾਲਿਆਂ ਨੂੰ ਦੇਖੀਆਂ ਨੇ ਪਾਉਂਦੀ।
ਉਹ ਬੈਠੀ ਆ ਪੁਰਾਣੀ ਬੁੜੀਆਂ।
ਹੈ ਉਹ ਕੱਢਣੀ ਆ ਕੰਡੇ, ਫਿਰ ਉੱਥੇ ਨਿਕਲਦੇ।
ਹਾਂ, ਰੋਣ ਲਿਆ ਉਹ ਮੈਂ ਤਾਂ ਉਹਨੂੰ ਕਹਿਣਾ ਸੀ ਭਾਬੀ ਨੂੰ ਪਾਉਂਦੀ ਹੋਣੀ ਨਾ।
ਸਰਬਜੀਤ ਪਾਓ ਯਾਰ, ਤੂੰ ਬੋਲੀ ਬੋਲੀ ਆਉਂਦੀ ਤਾਂ।
ਹਾਂ, ਸਰਬਜੀਤ
ਹੋਰ ਕੁਸਮ ਆ ਜਾ, ਤੁਝੇ ਬੋਲੀ ਆਤੀ ਹੈ।
ਮੌਕੇ ਤੇ ਯਾਦ
ਲੈ ਵੀ ਹੁਣ ਆਈ ਹੈ ਭਾਬੀ।
ਹਿੰਦੀ में डाल। ਆ ਗਈ, ਆ ਗਈ ਭਾਬੀ।
ਰੋੜਾ ਪਾਰ ਸੁੱਟਿਆ।
ਥਾਣੇਦਾਰ।
ਪਹਿਲਾਂ ਮੈਂ ਪਾਈ ਸੀ, ਹੁਣ ਗੋਲ ਮੋਲ ਮੈਂ ਟੋਆ ਪੱਟਦੀ, ਗੋਲ ਮੋਲ ਮੈਂ ਟੋਆ ਪੱਟਦੀ, ਨਿੱਤ ਸ਼ਰਾਬਾਂ ਕਰਦੀ ਬਈ ਪਹਿਲਾ ਪਊਆ ਤੇਰਾ ਪੂਰਨਾ, ਪਹਿਲਾ ਪਊਆ ਤੇਰਾ ਪੂਰਨਾ, ਪਿੱਛੋਂ ਬੋਤਲਾਂ ਭਰਦੀ, ਕੁੰਨਾ ਧਰਤੀ ਤੇ ਬੋਚ ਬੋਚ ਕੱਪ ਧਰਤੀ, ਕੁੰਨਾ ਧਰਤੀ ਤੇ। ਚੱਕ ਤਾਂ ਲਿਆ ਕਰੋ ਮਾੜਾ ਜਿਹਾ।
ਮੈਨੂੰ ਸੁਣਿਆ ਨਹੀਂ, ਮੈਨੂੰ ਇਹ ਸੁਣਿਆ ਕਿ ਪੰਪ ਬੋਚ ਬੋਚ ਕੇ ਭਰਨੀ
ਬਸ ਇਹੀ ਕਹਿਣਾ ਸੀ, ਹੋਰ ਕੀ।
ਬਾਬਾ ਇਹ
ਵਾਲੀਆਂ ਮੇਰੇ ਵਿੱਚ ਜਾਂਦਾ ਹੌਲ, ਮੇਰਾ ਮਾਹੀ ਰੜਕਾ, ਗੜਵੇ ਦੀ ਢੋਲ, ਮੇਰਾ ਮਾਹੀ ਰੜਕਾ।
ਆਈ ਚੋਣਾ ਉੱਥੇ ਚੁੱਪ ਕਰ ਜਾਂਦਾ।
ਸੱਸ ਮੇਰੀ ਕਪੱਤੀ ਉਹ ਪਾ ਦੋ।
ਤੁਹਾਡੀ ਕਿਹੜਾ ਹੈਗੀ ਆ, ਪਾ ਲਓ। ਸਾਡੀਆਂ ਤਾਂ ਹੈਗੇ, ਡਰ ਲੱਗਦਾ। ਪਾ ਲਓ।
ਛੋਲੇ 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 ਉਹ ਖੜਾ ਮੈਂ ਚੁੱਕਣਾ, ਜਿਹੜਾ ਪਿਆ ਬੁਰਕੀ ਦੇ ਢੋਲੇ, ਖੜਾ ਮੈਂ ਚੁੱਕਦੀ ਲਿਆ ਫਿਰ ਮੈਂ ਚਿੰਗੜੀ ਦਾ ਡੋਲੇ, ਪਿਆਰ ਸਹੇਲੀ ਦਾ ਵਿੱਚ ਗੜਵੇ ਦੇ ਢੋਲੇ, ਪਿਆਰ ਸਹੇਲੀ ਦਾ ਵਿੱਚ ਗੜਵੇ ਦੇ
ਦੇ ਬੋਲੇ ਸਹੇਲੀ ਦਾ ਗੜਵੇ ਦੇ ਬੋਲੇ ਪਿਆਰ ਸਹੇਲੀ ਦਾ ਗੜ ਬੋਲੇ।
ਤੇਰਾ ਮੇਰਾ ਪਿਆਰ ਸਹੇਲੀਏ ਬੰਦੜ ਦੇ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾਂ ਸਰਕਾਰੀ ਦੱਸਣਾ ਨੀ ਆਪਾਂ ਦੋਨਾਂ ਨੇ, ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ।
ਚਲੋ ਨੱਚੋ ਫਿਰ ਕਿਵੇਂ ਗੁਰਲੀਨ ਸਾਹਿਬ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ। ਚਲੋ ਕੋਈ ਆ ਜਾ ਪਾਵਾ ਆ ਯਾਰ।
ਆ ਮਾਸੀਆਂ ਨੂੰ ਕੱਢੋ।
ਹੁਣ ਡੀਜੇ ਲਾ ਲਈਏ,
ਹੋਰ ਹੈ
ਮਾੜਾ ਮੋਟਾ ਤਾਂ ਦਿਖਾਓ
ਡੀਜੇ ਲਾ ਲਈਏ, ਡੀਜੇ।
ਜੀ ਮੈਂ ਮੈਂ ਬੋਲੀਆਂ ਪਾਇਆ ਤੁਹਾਨੂੰ।
ਇੱਕ ਅੱਧੀ ਤਾਂ ਪਾ ਕੇ।
ਅੱਛਾ
ਮੈਨੂੰ ਗੇੜਾ ਹੀ ਨਹੀਂ ਦੇਣਾ ਆਉਂਦਾ।
ਅੱਛਾ, ਉੱਥੇ ਸਕੂਲ ਦੇ ਵਿੱਚ ਜਿਹੜਾ ਭੰਗੜਾ ਪੈਂਦਾ ਜਾਂ ਉਹ ਪੈਂਦਾ, ਗਿੱਧਾ ਪੈਂਦਾ, ਉਹ 'ਚ ਤਾਂ ਫਟਾਫਟ ਕਰ ਲੈਂਦੇ ਹੋ।
ਹਾਂ, ਉਹ ਤੇ ਪਾਰਟੀਸਪੇਟ ਨੂੰ ਮਿੰਟ ਲਾਉਂਦੇ ਨੇ, ਘਰੇ ਬੋਲੀ ਨਹੀਂ ਆਉਂਦੀ ਇਹਨਾਂ ਨੂੰ।
ਡਾਗਰ ਸੰਗ ਲੱਗਦੀ ਹੁਣ।
ਸੰਗ ਲੱਗਦੀ ਹੈ, ਮੈਨੂੰ ਤਾਂ ਲੱਗਦੀ ਨਹੀਂ।
ਤੈਨੂੰ ਨੀ ਲੱਗਦੀ, ਤੂੰ ਪਾ ਦੇ ਇੱਕ ਅੱਧੀ ਫਤਿਹ, ਤੂੰ ਪਾ। ਤੈਨੂੰ ਕਿਹੜਾ ਸੰਗ ਲੱਗਦੀ ਆ?
ਪਾ ਦੇ ਪੁੱਤ ਬੋਲੀ।
ਮੈਂ ਵੀ ਬੜੀ ਉਧਰ ਹੋ ਯਾਰ, ਪਹਿਲਾਂ ਗੱਡੀ ਤੇ ਬਿਠਾ
ਸਾਰੇ ਜਣੇ ਪਰ ਬਾਵਾਂ।
ਵੇ ਵੀਰ ਦੀਆਂ ਜਾਗਨਾ ਲਿਆਵਾਂ ਟਿੱਕਾਂ ਵੀਰ ਦੀਆਂ।
ਆ
ਹੁਣ ਤਾਂ ਬੋਲੀ ਮੁੱਕ ਗਈ ਭੈਣ ਕੇ, ਬੋਲੀਆਂ ਤਾਂ ਖੜੀਆਂ ਰਹਿੰਦੀਆਂ, ਗੱਲਾਂ 'ਚ ਪਤਾ ਨਹੀਂ ਲੱਗਦਾ ਕਿ ਬੋਲੀ ਪਾ ਗਏ ਨੇ।
ਪਾ ਦੇ ਪਾ ਦੇ ਪਾ ਦੇ।
ਹਾਂ, ਕੋਈ ਨਾ ਕੋਈ ਥੋੜਾ ਪਾ ਲਓ ਗਿੱਧਾ, ਫਿਰ ਨਾਲ ਲਾ ਲਿਓ ਗਾਣੇ।
ਨੀ ਮੈਂ ਨੱਚਾਂ ਨੱਚਾਂ ਨੀ ਮੈਂ ਨੱਚਾਂ ਨੱਚਾਂ ਨੀ ਨਾ ਥੱਕਾਂ ਦੇਵਾਂ ਗੇੜਾ ਕੁੜੀਓ, ਮੈਂ ਨੱਚ ਨੱਚ ਪੱਟ ਦਿਆਂ।
ਨੱਚਾਂ ਨੱਚਾਂ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ।
ਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਫੜ ਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਫੜ ਕੇ
ਫੜ ਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ। ਇੱਕ ਉਹ ਲੁਧਿਆਣੇ ਜੱਟੀ ਨੱਚੇ ਫਿਰ ਕਿਹੜਾ ਸੀ ਉਹ?
ਪਟਿਆਲਾ ਕੱਟ।
ਹਾਂ, ਉਹ ਕਿਹੜੀ ਬੋਲੀ ਹੈ ਭਾਈ?
ਪਤਾ ਨਹੀਂ ਯਾਰ,
ਆਪਾਂ ਉੱਥੇ ਗੁਰਲੀਨ ਘਰੇ।
ਯਾਦ ਨਹੀਂ ਆ।
ਹੋਰ ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਤੁਹਾਨੂੰ ਉਹਦਾ ਟੈਗ। ਚਲੋ ਚਲੋ ਪਾਓ ਪਾਓ।
ਹੂੰ, ਅਮਨ ਨੂੰ ਬੋਲੀਆਂ ਬਹੁਤ ਆਉਣ ਲੱਗ ਗਈਆਂ ਹੁਣ।
ਪਾ ਦੇ ਫਿਰ ਹੁਣ, ਇੰਨੀ ਤਾਂ ਜ਼ਿਆਦਾ ਆ ਗਈ, ਇੰਨੀ ਤਾਂ ਜ਼ਿਆਦਾ ਆ ਗਈ, ਪਾ ਦੇ।
ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਤੇ ਨੱਚੇ
ਪਟਿਆਲਾ।
ਲੁਧਿਆਣੇ ਨੀ ਗੁਣ ਗਾਉਣ ਪਟਿਆਲਾ ਚਲੋ ਸੋਨੂੰ ਤਾਂ ਭਾਜੀ ਨੱਚਣਗੇ। ਪਾਪਾ ਭਾਜੀ ਦਿਓ ਬੋਲੀ ਪਾਇਆ ਪਕੌੜੇ ਵੇਚਦਾ ਨਹੀਂ।
ਅੱਛਾ ਹਾਂ, ਤਿਆਰ ਤਿਆਰ ਬਰ ਤਿਆਰ। ਬੋਲੀ ਕਿਹਨੇ ਬੋਲਣੀ ਹੈ?
ਬੋਲੀ ਆਪਣੀ ਘਰ ਵਾਲੀ ਨੂੰ ਲੈ ਲਓ ਨਾਲ।
ਉਹ ਵੀ ਆਜੂਗੀ ਨਾਲੇ।
ਸੋਨੂੰ ਨੇ ਸੋਨੂੰ ਨੇ ਸੋਨੂੰ ਨੇ ਪਾਈ ਇੱਕ ਵਾਰੀ ਬੋਲੀ ਉਹਨਾਂ ਕਿ ਗੱਗੋ ਕਾ
ਤੈਨੂੰ ਐਡ ਕਰ ਦਿੰਨੀ ਆ, ਲੈ ਦਿਓ ਰਾਤ ਨੂੰ।
ਆਹ
ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ। ਘੜੇ ਵਿੱਚ ਮੱਕੀ ਬਾਜਰਾ, ਇੱਕ ਘੜੇ ਵਿੱਚ ਮੱਕੀ ਬਾਜਰਾ, ਦੂਜੇ ਘੜੇ ਵਿੱਚ ਲੂਣ, ਕੜੀ ਮੈਂ ਵਿਗੜੀ ਪਤਾ ਵੀ ਲੱਗਿਆ ਤੈਨੂੰ, ਕੜੀ ਮੈਂ ਵਿਗੜੀ ਪਤਾ ਵੀ ਲੱਗਿਆ।
ਚਲੋ ਫਤਿਹ। ਲੋਕਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ, ਤੇਰਾ ਤੇ ਮਾਹੀਆ ਸੰਗ ਦਾ ਨੀ ਟੁੱਟ ਪੈਣਾ ਸੋਹਣੀ ਦੀ ਪੱਗ ਬੰਨ੍ਹਦਾ ਨੀ। ਆ ਕੀ ਹੋ ਰਿਹਾ? ਆ ਕੀ ਹੋ ਰਿਹਾ? ਏਦਾਂ ਫਿਰ ਆਵੇ ਟੁੱਟ ਪੈਣਾ ਸੋਹਣੀ ਦੀ ਪੱਗ ਬੰਨ੍ਹਦਾ ਨੀ। ਉਹਨੇ ਬੋਲੀਆਂ ਹੀ ਲਾ ਦਿਆ ਤੁਹਾਡੀਆਂ ਜਿੱਥੋਂ ਵੀ ਆਉਂਦਾ ਨਾ।
ਚਾਚੇ ਮਾਸੀ ਕੌਣ ਨੱਚਦਾ ਹੈ? ਨੋ ਮਾਸੀ ਤੇ ਮਾਸੀ ਮਾਸੀ ਤਿੰਨ ਕਰਮਣੀਆਂ ਨੇ ਤੇਰੀਆਂ।
ਹੋਰ ਵਾਹ ਸਾਹਿਬ ਜੀ ਨਹੀਂ ਆਉਂਦੀ ਯਾਰ।
ਵਿੱਚ ਬੇਸ ਚੱਲਦਾ, ਬੇਸ ਚੱਲਦਾ।
ਸਾਨੂੰ ਫੜਾਈ ਦੇ ਮਾਤਾ, ਹੱਥ ਤੇ ਚੀਜ਼ੀ ਲਾ ਲਾਂਗੇ।
ਸਾਡੀ ਨੈਣ ਤੇ ਬੋਲੀ ਤਾਂ ਭਾਈ ਨਹੀਂ ਚਾਉਣਿਆ।
ਕਿਹੜੀ ਦੇ?
ਆਏ।
ਬਾਈ।
ਆ।
ਰਾ ਸੋਹਣਾ। ਪਰਨੀਤ ਚੱਲ ਪੁੱਤ ਨਾਲ।
ਲਓ ਜੀ, ਸਾਰੇ ਨੱਚ ਨੁੱਚ ਕੇ ਤੇ ਹੁਣ ਬਸ ਗੱਡੀ ਆਉਣ ਵਾਲੀ, ਵੇਟ ਕਰ ਰਹੇ ਨੇ। ਫਤਿਹ ਉੱਤੇ ਚੜਿਆ ਬੈਠਾ ਗੱਡੀ ਤੇ।
ਐਵੇਂ ਨੀ ਕੁਛ ਹੁੰਦਾ।